ਸਿਰ 'ਚ ਪਾਣੀ ਪਾਇਆ ਸੀ ਕਿ ਮਾਸਾ ਦਿਮਾਗ ਠੰਡਾ ਹੋਊਗਾ। ਆ ਮਾਈ ਬੁੱਢੇ ਦੇ ਨਾ ਬੋਲ ਬੁਲਾਰੇ ਨੇ ਫਿਰ ਉਹੀਓ ਹਾਲ ਕਰ ਦਿੱਤਾ ਆ। ਹੁਣ ਘੜੀ ਲੰਮੇ ਪੈਣੀ ਆ, ਫਿਰ ਇਸ ਦਿਮਾਗ ਨੂੰ ਸ਼ਾਂਤੀ ਮਿਲਣੀ ਆ।
ਦੱਸ ਮਾਤਾ, ਕਿੱਥੇ ਰੱਖਾਂ ਟਰੰਕ?
ਰੱਖ ਦੇ ਜਿੱਥੇ ਰੱਖਣਾ ਵਾ, ਮੈਂ ਕੀ ਕਹਿਣਾ ਵਾ? ਉਹਨੂੰ ਪੁੱਛ ਲੈ, ਜਿੱਥੇ ਆਂਦੀ ਉੱਥੇ ਰੱਖ ਦੇ।
ਚੱਲ ਠੀਕ ਆ, ਉਹਨੇ ਪੁੱਛ ਲੈਣਾ। ਚੱਲ ਮੇਰੀ ਗੱਲ ਸੁਣ, ਹੈਲੋ। ਗੱਲ ਸੁਣੋ, ਬੀਬੀ ਦਾ ਟਰੰਕ ਕਿੱਥੇ ਰੱਖਣਾ ਵਾ?
ਇੱਥੇ ਕਿਤੇ ਰੱਖ ਦੋ।
ਇੱਥੇ ਕਿੱਥੇ ਕਿੱਥੇ ਰੱਖਾਂ ਫਿਰ? ਮੈਂ ਸਟੋਰ 'ਚ ਰੱਖ ਦਿੰਨਾ ਫਿਰ ਮੈਂ।
ਸਟੋਰ 'ਚ ਰੱਖ ਦਿੰਨਾ ਵਾ। ਸਟੋਰ 'ਚ ਤੇ ਮੇਰਾ ਕਿੰਨਾ ਸਮਾਨ ਪਿਆ ਵਾ। ਇਹ ਟੱਬਰ ਨੇ ਨਹੀਂ ਲੰਮੇ ਪੈਣ ਦੇਣਾ। ਇੱਧਰ ਕਿੱਧਰ ਖੜਨ ਲੱਗੇ ਜੇ?
ਆਪੇ ਤੇ ਤੂੰ ਕਿਹਾ ਸਟੋਰ 'ਚ ਰੱਖ ਦੋ।
ਮੈਂ ਕਦੋਂ ਤੁਹਾਨੂੰ ਕਿਹਾ ਕਿ ਸਟੋਰ ਦੇ ਵਿੱਚ ਸਮਾਨ ਰੱਖ ਦੋ ਮਾਤਾ ਦਾ? ਸਟੋਰ ਦੇ ਵਿੱਚ ਮੇਰਾ ਕਿੰਨਾ ਸਮਾਨ ਪਿਆ ਵਾ। ਮਾਤਾ ਨੇ ਇਹ ਥੋੜਾ ਕਰਨਾ ਵਾ ਕਿ ਸਿਰਫ ਆਪਣੇ ਟਰੰਕ ਫੋਲਣਾ। ਮਾਤਾ ਨੇ ਸਾਰਾ ਸਮਾਨ ਉਥਲ ਪੁਥਲ ਕਰ ਦੇਣਾ। ਮੈਂ ਕਿੱਥੇ ਗਰਮੀ ਦੇ ਵਿੱਚ ਇੰਨੀ ਖਪਾਈ ਕਰਦੀ ਰਿਹਾ ਕਰਾਂਗੀ?
ਤੇ ਫਿਰ ਮੈਨੂੰ ਦੱਸ ਕਿੱਥੇ ਰੱਖਾਂ ਇਹਨੂੰ?
ਇਹਨੂੰ ਚੁੱਪ ਕਰਕੇ ਨਾ ਉੱਥੇ ਮੌਂਟੀ 'ਚ ਰੱਖ ਆਓ ਵੀ। ਬਥੇਰੀ ਜਗ੍ਹਾ ਵਾ, ਟਰੰਕ ਆ ਹੀ ਜਾਣਾ ਵਾ ਉੱਥੇ। ਲੈ ਮੇਰੇ ਵੱਲ ਕੀ ਘੂਰ ਘੂਰ ਵੇਖੀ ਜਾਣ ਡੇ ਜੇ? ਤੁਹਾਨੂੰ ਪਤਾ ਤੇ ਹੈਗਾ ਵਾ, ਸਟੋਰ ਦੇ ਅੱਗੇ ਆ ਵੇਖੋ ਸਾਰਾ ਸਮਾਨ ਨਾ ਭਰਿਆ ਪਿਆ ਵਾ, ਇਹਨੂੰ ਮੈਂ ਕਿੱਥੇ ਰੱਖੂੰਗੀ?
ਨੀ ਹੱਦ ਹੋ ਗਈ ਤੇਰੇ ਵਾਲੀ, ਤੂੰ ਵੱਡੀ ਚਤਰੋ। ਆ ਉੱਥੇ ਮੈਨੂੰ ਤਾਂ ਚਾੜਨਾ ਵਾ, ਉੱਥੋਂ ਮੇਰੇ ਕੋਲ ਸਮਾਨ ਲੱਥ ਜਾ ਕਰੂਗਾ। ਇਹਦੇ ਨਾਲ ਤੇ ਤੂੰ ਬਾਹਰ ਹੀ ਰੱਖ ਦੇ ਤੇ ਉੱਥੇ ਚੰਗਾ, ਮੈਂ ਉੱਥੋਂ ਲੀੜਾ ਲੱਤਾ ਕੱਢ ਲਿਆ ਕਰੂੰਗੀ।
ਤੇ ਕਿਉਂ ਕੋਠੇ ਤੇ ਨਹੀਂ ਚੜਿਆ ਜਾਂਦਾ?
ਚੜਿਆ ਜਾਂਦਾ, ਮੇਰੀ ਹੁਣ ਉਮਰ ਵਾ ਕੋਠੇ ਤੇ ਚੜ੍ਹਨ ਦੀ? ਤੂੰ ਆਪ ਹੀ ਸੋਚ ਲਾ ਹਾਂ।
ਤੇ ਜ਼ਬਾਨ ਤੇ ਬਥੇਰੀ ਲੰਬੀ ਆ, ਤੇ ਕੋਈ ਗੱਲ ਨਹੀਂ, ਜ਼ਬਾਨ ਨੇ ਕੱਪੜੇ ਲਾ ਲਿਆ ਕਰਨੇ ਆ।
ਉਹ ਚੱਲ ਚੁੱਪ ਕਰੋ, ਸਾਰੀਆਂ ਗੱਲਾਂ ਛੱਡੋ। ਆ ਇੱਥੇ ਪੌੜੀਆਂ ਥੱਲੇ ਰੱਖ ਦਿੰਨਾ ਵਾ ਉਹ ਪ੍ਰੈਸ ਟੇਬਲ ਦੇ ਉੱਤੇ, ਠੀਕ ਆ? ਠੀਕ ਆ ਮਾਤਾ?
ਉਹ ਗੱਲ ਵੀ ਸਾਡਾ
ਪ੍ਰੈਸ ਟੇਬਲ ਟੂਬਲ ਤੇ ਨਹੀਂ ਰੱਖਣਾ, ਕੱਪੜੇ ਨਹੀਂ ਮੈਂ ਪ੍ਰੈਸ ਕਰਿਆ ਕਰਨੇ, ਉਹਦੇ ਥੱਲੇ ਰੱਖ ਦੋ ਵੀ।
ਤੇ ਲਾ ਕੇ ਥੱਲੇ ਰੱਖ ਲਿਆ ਕਰੀ, ਕੀ ਹੋਣ ਡਿਆ ਵਾ?
ਮੇਰੇ ਕੋ ਨਹੀਂ ਚੁੱਕਿਆ ਜਾਂਦਾ, ਮੇਰੇ ਤੇ ਅੱਗੇ ਲੱਕ ਦੁਖਦਾ ਵਾ। ਸਿਰ ਦਾ ਤੇ ਮੇਰਾ ਅੱਗੇ ਕੰਮ ਹੋ ਗਿਆ ਵਾ, ਹੁਣ ਮੇਰੇ ਲੱਕ ਦਾ ਵੀ ਕੰਮ ਕਰ ਦੋ।
ਚੱਲ ਉੱਥੇ ਥੱਲੇ ਰੱਖ ਦਿੰਨਾ।
ਉਹ ਥੱਲੇ ਠੀਕ ਆ।
ਦੱਸ, ਇਹਦੇ ਸਿਰ ਦਾ ਵੀ ਕੰਮ ਹੋ ਗਿਆ ਤੇ ਇਹਦੇ ਲੱਕ ਦਾ, ਤੇ ਸਾਨੂੰ ਆਂਦੀ ਵੀ ਉਹ ਟੰਮਣੇ ਤੇ ਚੜੋ।
ਉਹ ਚੱਲ ਠੀਕ ਆ ਮਾਤਾ।
ਤਾਂ ਅਸੀਂ ਸੌਖੇ ਚੜ੍ਹਨਾ ਉਤਰਨਾ? ਜੇ ਡਿੱਗ ਪਏ, ਸੱਟ ਪੇਟ ਲੱਗ ਗਈ, ਸਾਨੂੰ ਕਿੰਨੇ ਸੰਭਾਲਣਾ ਵਾ?
ਨਾ।
ਸਾਰੀ ਉਮਰ ਤੇ ਸੱਟਾਂ ਲੱਗੀਆਂ ਨਹੀਂ ਆ, ਹੁਣ ਹੀ ਭਲਾ ਲੱਗਣੀਆਂ ਨਾ ਬੁੱਢੇ ਬਾਰੇ ਆ ਕੇ।
ਉਹ ਚੱਲ ਚੁੱਪ ਕਰ, ਮੈਂ ਤੈਨੂੰ ਸਮਝਾਉਣਾ। ਚੱਲ ਜਾ, ਇੱਥੇ ਰੱਖ ਦਿੰਨੇ ਆ।
ਚੱਲ ਮਾਤਾ, ਆਪਣਾ ਇੱਥੋਂ ਸਮਾਨ ਕੱਢ ਲਿਆ ਤੇ ਇੱਥੇ ਰੱਖ ਲਿਆ, ਠੀਕ ਆ?
ਚੱਲ ਠੀਕ ਵਾ ਪੁੱਤ।
ਬਹੁਤਾ ਖਲਾਰਾ ਪਾਉਣ ਦੀ ਲੋੜ ਨਹੀਂ ਹੈਗੀ।
ਨਹੀਂ ਪਾਉਂਦੀ, ਜਿੱਦਾਂ ਤੁਸੀਂ ਆਖੋ ਉਦਾਂ ਹੀ ਕਰ ਲੂੰ, ਫਿਰ ਕੀ ਕਰਨਾ।
ਮੈਂ ਥੱਲੇ ਦਾ ਟਰੰਕ ਰੱਖਣ ਨੂੰ ਕਿਹਾ ਸੀ, ਤੁਸੀਂ ਫੇਰ ਟੰਮਣੇ ਤੇ ਚਾੜ ਦਿੱਤਾ ਆ।
ਕੋਈ ਨਹੀਂ, ਰੱਖ ਦਿੰਦੇ ਆ ਥੱਲੇ ਵੀ।
ਵੇਖ ਲਾ, ਉਹ ਤਾਂ ਆਂਦੀ ਮਾਤਾ ਦੀ ਏਡੀ ਜ਼ਬਾਨ ਵਾ ਤੇ ਆਪ ਜ਼ਬਾਨ ਚਲਾਉਣੋਂ ਹਟਦੀ ਨੀ ਗੀ। ਜਿੱਥੇ ਰੱਖਤਾ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਰੱਖ ਦੋ, ਨਹੀਂ ਸਟੋਰ 'ਚ ਰੱਖਣ ਦਿੰਦੀ ਤੇ ਕੋਈ ਗੱਲ ਨਹੀਂ, ਇੱਥੋਂ ਵੀ ਦੱਸ ਮੈਂ ਕਿੱਥੇ ਲੈ ਜਾ,
ਵੇਖਿਆ, ਬੋਲਣੋਂ ਹਟਦੀ ਆ।
ਤੇ ਕੋਈ ਸਮਝ ਨਹੀਂ ਲੱਗਦੀ।
ਜ਼ਰੂਰੀ ਨਹੀਂ ਹੁੰਦਾ ਕਿ ਹਰ ਗੱਲ ਤੇਰੀ ਮੰਨੀ ਜਾਵੇ, ਤੇਰੀ ਮੰਨੀ ਜਾਵੇ। ਦਿਮਾਗ ਲਾ ਲਿਆ ਕਰ, ਕਿਸੇ ਗੱਲ ਦੇ ਵਿੱਚ ਸਾਡਾ ਵੀ ਫਾਇਦਾ ਹੁੰਦਾ ਆ।
ਓਦਾਂ ਹੁਣ ਸਿੱਧਾ ਕਹੋ ਕਿ ਮੈਨੂੰ ਆਪਣੀ ਮਾਂ ਦਾ ਹੇਜ ਆਉਣ ਡਿਆ ਵਾ।
ਮਾਂ ਦਾ ਐਡਾ ਹੇਜ ਆਉਣਾ ਹੁੰਦਾ ਨਾ ਤੇ ਮੈਂ ਤੇਰੇ ਵੱਲ ਦੀ ਗੱਲ ਨਾ ਕਰਦਾ। ਦਿਮਾਗ ਆਪਣੇ ਤੋਂ ਕੰਮ ਲੈ, ਕੰਮ ਲੈ ਖੋਪੜ ਦਿਮਾਗ ਤੋਂ।
ਮੇਰਾ ਦਿਮਾਗ ਖਰਾਬ ਹੋ ਗਿਆ, ਮੇਰਾ ਸੱਚੀ ਦਿਮਾਗ ਖਰਾਬ ਹੋ ਗਿਆ ਜੇ, ਤੇ ਇਹ ਨਾ ਹੋਵੇ ਕਿ ਮੇਰਾ ਦਿਮਾਗ ਹੋਰ ਜ਼ਿਆਦਾ ਖਰਾਬ ਹੋ ਜੇ।
ਨਹੀਂ ਟੰਮਣੇ ਤੇ ਚੜਾਉਣ ਡਈ ਆ। ਮਾਤਾ ਦੀ ਗੱਲ ਸੁਣੋ, ਵਾਕਿਆ ਜੇ ਉਹਨੇ ਡਿੱਗ ਕੇ ਸੱਟ ਸੁੱਟ ਲਵਾ ਲਈ ਤੇ ਕਿਹਦੇ ਸਿਰ ਤੇ ਪੈਣੀ ਆ? ਸਾਡੇ ਸਿਰ ਤੇ, ਸਾਡੇ ਪੈਸੇ ਲੱਗਣੇ ਆ। ਉਦਾਂ ਤਾਂ ਉਹਨੇ ਆਪਣੇ ਕੰਮ ਕਰ ਲਿਆ ਕਰਨੇ ਆ, ਮੰਜੇ ਤੇ ਪਈ ਤੇ ਤੈਨੂੰ ਕਰਨੇ ਪੈਣੇ ਉਹ ਸਾਰੇ ਕੰਮ, ਫਿਰ ਹੋਰ ਔਖੀ ਹੋਏਗੀ। ਮਾਸਾ ਦਿਮਾਗ ਕੋਲੋਂ ਕੰਮ ਨਹੀਂ ਲੈਂਦੀ ਹੈਗੀ, ਮੌਂਟੀ ਤੇ ਚਾੜਦੇ ਮਾਤਾ ਨੂੰ।
ਐਡੀ ਵੀ ਨਹੀਂ ਛੇਤੀ ਨੂੰ ਸੱਟ ਲੱਗ ਚੱਲਣੀ, ਚੰਗੀ ਭਲੀ ਆ, ਉਹ ਪਖੰਡ ਕਰਦੀ ਆ।
ਕੋਹ ਪਤਾ ਹੁੰਦਾ ਵਾ? ਮੇਰੀ ਗੱਲ ਸੁਣ, ਚੱਲ ਠੀਕ ਆ, ਨਹੀਂ ਉਹਨੂੰ ਸੱਟ ਲੱਗ ਚੱਲੀ, ਹੁਣ ਤੇ ਤੂੰ ਬਹਾਨਾ ਦੇਣ ਡਈ ਆ ਸਗੋਂ ਸੱਟ ਲੱਗਣ ਦਾ। ਬਾਈ ਚਾਂਸ ਮੰਨ ਲਾ ਆਪ ਵੀ ਡਿੱਗ ਜੇ ਉਹ, ਵੀ ਚੱਲ ਮੈਂ ਪੈ ਜਾਂਦੀ ਆ ਮੰਜੀ ਤੇ, ਫੇਰ ਵੇਖਦੀ ਆ ਮੇਰੀ ਕਿੰਨੀ ਕੁ ਸੇਵਾ ਕਰਦੇ ਆ, ਤੇ ਫੇਰ
ਸਾਹਮਣੇ ਪਿਆ ਟਰੰਕ, ਪਤਾ ਕਿੰਨਾ ਬੁਰਾ ਲੱਗਿਆ ਕਰਨਾ ਆ।
ਤੇ ਕੀ ਕਰਨਾ ਈ ਫਿਰ? ਕੱਪੜਾ ਪਾੜੀ ਉੱਤੇ, ਕਿਹੜਾ ਪਤਾ ਲੱਗਣਾ ਟਰੰਕ ਪਿਆ ਕੇ ਕੀ ਪਿਆ ਵਾ।
ਇਹਨੇ ਕੋਈ ਵੀ ਆਪਣਾ ਕੱਪੜਾ ਧੋਤਾ, ਲਿਆ ਕੇ ਟਰੰਕ ਦੇ ਉੱਤੇ ਰੱਖ ਦਿਆ ਕਰਨਾ, ਢੇਰੀ ਲਾਈ ਜਾਣੀ ਕਰਨੀ ਆ।
ਉਹ ਨਹੀਂ ਲੱਗਦੀ ਢੇਰੀ, ਐਵੇਂ ਨਾ ਦਿਮਾਗ ਖਰਾਬ ਕਰੀ ਜਾ। ਸਟੋਰ ਦੇ ਵਿੱਚ ਤੂੰ ਨਹੀਂ ਰੱਖਣ ਦਿੰਦੀ ਕਿ ਉੱਥੇ ਮੇਰੇ ਸਮਾਨ ਨੂੰ ਹੱਥ ਮਾਰਨਾ ਵਾ, ਫਿਰ ਰੱਖਣਾ ਤਾਂ ਅਕਸਰ ਨੂੰ ਕਿਤੇ ਨਾ ਕਿਤੇ ਹੈਗਾ ਹੀ ਆ।
ਮੈਂ ਤੇ
ਇਹ ਤਾਂ ਹੈ ਨਹੀਂ ਕਿ ਹੁਣ ਫਿਰ ਬੂਹੇ ਤੇ ਗਾੜੀ ਰੱਖ ਛੱਡਦੇ ਆ, ਫਿਰ ਸੋਨੂੰ ਵਰਗਾ ਕੋਈ ਵੇਖ ਲੂਗਾ ਤਾਂ ਕਹੂਗਾ ਕਿ ਸਮਾਨ ਮਾਤਾ ਦਾ ਬਾਹਰ ਰੱਖਿਆ ਵਾ। ਲੋਕਾਂ ਨੂੰ ਤਾਂ ਅੱਗੇ ਮੌਕਾ ਚਾਹੀਦਾ।
ਹੁਣ ਸੋਨੂੰ ਗੱਲ ਕਰੇ ਸਹੀ, ਅੱਗੇ ਮੈਂ ਚੁੱਪ ਰਹਿ ਲਿਆ, ਹੁਣ ਨਹੀਂ ਮੈਂ ਚੁੱਪ ਰਹਿਣਾ। ਇਹਦੇ ਤੇ ਬੀਜੇ ਕੰਡੇ ਆ।
ਹੈਲੋ,
ਹੈਲੋ ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਸਿਹਤਾਂ ਠੀਕ ਹੈ, ਜਿੱਦਾਂ ਦੀਆਂ ਪਹਿਲੋਂ ਉੱਦਾਂ ਦੀਆਂ, ਹੁਣ ਇੱਕ ਦਿਨ ਨਾਲ ਕਿੰਨੀਆਂ ਕੁ ਸਿਹਤਾਂ ਬਦਲ ਜਾਣੀਆਂ, ਉੱਦਾਂ ਦੀਆਂ ਹੀ ਆ ਫਿਰ।
ਲੈ, ਹੋਰ ਘਰ ਦਾ ਮਾਹੌਲ ਚਾਲ ਠੀਕ ਆ?
ਘਰ ਦਾ ਤੈਨੂੰ ਪਤਾ ਹੀ ਆ, ਜਿੱਦਾਂ ਦੇ ਮੁੱਢਾਂ ਦੇ ਵਿਗੜੇ ਸੁਧਰਦੇ ਵੀ ਹੁੰਦੇ, ਉੱਦਾਂ ਦਾ ਹੀ ਆ ਜੀ।
ਚਲੋ ਕੋਈ ਗੱਲ ਨਹੀਂ ਪਾਪਾ ਜੀ, ਕਿਸੇ ਵੇਲੇ ਕਈਆਂ ਗੱਲਾਂ ਨੂੰ ਨਜ਼ਰਅੰਦਾਜ਼ ਵੀ ਕਰਨਾ ਪੈਂਦਾ ਵਾ। ਬਾਕੀ ਜਦੋਂ ਨੂੰ ਇਹਨਾਂ ਦੀਆਂ ਅੱਖਾਂ ਖੁੱਲਣੀਆਂ ਵਾ ਨਾ, ਤੇ ਫਿਰ ਇਹਨਾਂ ਨੂੰ ਸਮਝ ਆਉਣੀ, ਉਦੋਂ ਨੂੰ ਉੱਦਾਂ ਬੜਾ ਟਾਈਮ ਹੋ ਜਾਣਾ ਵਾ, ਟਾਈਮ ਹੱਥੋਂ ਨਿਕਲ ਜਾਂਦੇ ਆ। ਕੀ ਪਤਾ ਕੀ ਇਹਨਾਂ ਦੀ ਮੱਤ ਦੇ ਉੱਤੇ ਪਰਦਾ ਪਿਆ ਵਾ ਵੀ ਇਹਨਾਂ ਨੂੰ ਮਾਂ ਪਿਓ ਦੀ ਕੋਈ ਕਦਰ ਨਹੀਂ ਹੈਗੀ। ਕਦੀ ਸੋਚਿਆ ਤਾਂ ਨਹੀਂ ਵੀ ਸਾਡੇ ਭੈਣ ਭਰਾ ਇੱਦਾਂ ਦੇ ਨਿਕਲਣਗੇ।
ਇਹ ਤਾਂ ਗੱਲ ਹੈ ਹੀ ਆ ਪੁੱਤ, ਜਦੋਂ ਟਾਈਮ ਹੀ ਨਿਕਲ ਗਿਆ ਤੇ ਫੇਰ ਫਾਇਦਾ ਵੀ ਕੀ ਆ ਬਾਅਦ ਦੇ ਵਿੱਚ ਇਹਨਾਂ ਦੀਆਂ ਗੱਲਾਂ ਦਾ।
ਕੋਈ ਗੱਲ ਨਹੀਂ, ਤੁਸੀਂ ਆਪਣਾ ਟਾਈਮ ਕੱਢੋ। ਬੰਬੀ ਨਾਲੋਂ ਤੇ ਚੰਗੇ ਹੋ ਨਾ। ਬੰਬੀ ਤੇ ਬਹਿਣ ਦੇ ਵਿੱਚ ਤੁਹਾਡੀ ਵੀ ਬੇਇੱਜ਼ਤੀ ਆ ਤੇ ਨਾਲ ਮੇਰੀ ਵੀ ਆ। ਮੇਰੇ ਸਹੁਰਿਆਂ ਨੇ ਵੀ ਤੇ ਕਹਿਣਾ ਵਾ ਨਾ ਵੀ ਇਹਦੇ ਭਰਾ ਕਿੱਦਾਂ ਦੇ ਆ ਜਿਹੜੇ ਇਹਦਾ ਮਾਂ ਪਿਓ ਨੂੰ ਨਹੀਂ ਸਾਂਭਦੇ। ਕਿਸੇ ਨੇ ਭੈਣ ਭਰਾਵਾਂ ਨੂੰ ਮਾੜੇ ਕਹਿਣਾ ਵਾ ਤੇ ਕਿਸੇ ਨੇ ਤੁਹਾਨੂੰ ਵੀ ਕਹਿਣਾ ਵਾ। ਕਿਸੇ ਨੇ ਕਹਿਣਾ ਖਰੇ ਮਾਂ ਪਿਓ ਹੀ ਨਹੀਂ ਚੰਗੇ ਜਿਨ੍ਹਾਂ ਨੂੰ ਬੰਬੀ ਤੇ ਕੱਢਿਆ ਵਾ, ਕੋਈ ਨਾ ਕੋਈ ਗੱਲਬਾਤ ਤੇ ਹੋਊਗੀ। ਇਹ ਕਰਕੇ ਕਿਸੇ ਵੇਲੇ ਕੋਈ ਢਿੱਲ ਮੱਠ ਵੀ ਵੇਖੋ ਹੋ ਜਾਂਦੀ ਆ। ਤੇ ਜੇ ਤੁਸੀਂ ਘਰ ਹੋਵੋਗੇ ਤੇ ਮੈਨੂੰ ਕੋਈ ਫਿਕਰ ਤਾਂ ਨਾ ਹੋਊਗੀ।
ਆਹੋ, ਇਹ ਤਾਂ ਗੱਲ ਹੈ ਹੀ ਆ ਪੁੱਤ।
ਬਾਕੀ ਕੋਈ ਗੱਲ ਨਹੀਂ, ਪਿਛਲੀ ਵਾਰ ਤੇ ਤੁਹਾਡੇ ਡਾਕੂਮੈਂਟਾਂ 'ਚ ਗਲਤੀਆਂ ਬੜੀਆਂ ਨਿਕਲੀਆਂ ਸੀ ਤੇ ਤੁਹਾਡੇ ਪਾਸਪੋਰਟ ਨਹੀਂ ਬਣੇ। ਇਸ ਵਾਰ ਮੈਂ ਸੋਨੂੰ ਨੂੰ ਕਹਿ ਦਿੰਦੀ ਹਾਂ ਵੀ ਨਾਲ ਹੋ ਕੇ ਤੁਹਾਡੇ ਪਾਸਪੋਰਟ ਬਣਵਾ ਦੂਗਾ ਤੇ ਹੋ ਸਕਦਾ ਅੱਗੇ ਜਾ ਕੇ ਤੁਹਾਨੂੰ ਮੈਂ ਆਪਣੇ ਕੋਲ ਹੀ ਬੁਲਾ ਲਾਂ।
ਉਹ ਸੋਨੂੰ ਨੂੰ ਦੱਸ ਦਿਓ, ਸਾਨੂੰ ਇਹਨਾਂ ਡਾਕੂਮੈਂਟਾਂ ਦਾ ਕਿੰਨਾ ਕੁ ਪਤਾ, ਜੇ ਸੋਨੂੰ ਨਾਲ ਫੋਨ ਕਰਕੇ ਉਹਨੂੰ ਦੱਸ ਦਿਓ ਫਿਰ।
ਕੋਈ ਗੱਲ ਨਹੀਂ, ਉਹ ਮੈਂ ਸੋਨੂੰ ਦੇ ਨਾਲ ਆਪੇ ਗੱਲ ਕਰ ਲੂੰਗੀ। ਬਾਕੀ ਤੁਹਾਨੂੰ ਕੋਈ ਵੀ ਕੰਮ ਹੁੰਦਾ, ਕੋਈ ਦਵਾਈ ਦਾਰੂ ਕੁਛ ਵੀ, ਤੇ ਉਹ ਮੈਂ ਸੋਨੂੰ ਨੂੰ ਦੱਸਿਆ ਵਾ। ਉਹਨੇ ਮੈਨੂੰ ਕਿਹਾ ਸੀ ਵੀ ਕੋਈ ਗੱਲ ਨਹੀਂ ਭੈਣ, ਤੂੰ ਚਿੰਤਾ ਨਾ ਕਰੀਂ।
ਠੀਕ ਆ।
ਠੀਕ ਆ, ਤੇ ਬਾਕੀ ਆਪਣਾ ਜੋ ਵੀ ਕਾਗਜ਼ ਪੱਤਰ ਡਾਕੂਮੈਂਟ ਸਾਰੇ ਆਪਣੇ ਹੱਥ ਵਿੱਚ ਰੱਖਿਓ, ਇਹਨਾਂ ਨੂੰ ਨਾ ਦਿਓ।
ਤੁਸੀਂ ਉਹ ਸੋਨੂੰ ਨਾਲ ਕਰਿਓ ਗੱਲ ਤੇ ਅਸੀਂ ਜਿੱਦਾਂ ਸੋਨੂੰ ਆਖੂ ਉੱਦਾਂ ਕਰ ਲਾਂਗੇ।
ਕੋਈ ਗੱਲ ਨਹੀਂ, ਮੈਂ ਦੱਸਿਆ ਉਹਨੂੰ, ਮੈਂ ਫੇਰ ਕਹਿ ਦੂੰਗੀ ਇੱਕ ਵਾਰੀ ਫੋਨ ਲਾ ਕੇ।
ਠੀਕ ਆ।
ਤੇ ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਵਾ, ਚਿੰਤਾ ਨਹੀਂ ਕਰਨੀ ਤੁਸੀਂ, ਪੈਸੇ ਧੇਲੇ ਦੀ ਤੇ ਬਿਲਕੁਲ ਚਿੰਤਾ ਨਹੀਂ ਨਾ ਕਰਨੀ।
ਨਹੀਂ ਨਹੀਂ,
ਕੋਈ ਵੀ ਕੰਮ ਵਾ, ਕਿਤੇ ਵੀ ਕੋਈ ਲੋੜ ਵਾ ਤੇ ਮੈਨੂੰ ਦੱਸਣਾ। ਮੈਂ ਸਿਰਫ ਇੱਕ ਤੁਹਾਡਾ ਇੱਥੇ ਸਾਥ ਨਹੀਂ ਦੇ ਸਕਦੀ, ਤੁਹਾਡੇ ਕੋਲ ਨਹੀਂ ਆ, ਬਾਕੀ ਹਰ ਤਰ੍ਹਾਂ ਦੀ ਹੈਲਪ ਕਰੂੰਗੀ।
ਕੋਈ
ਤੇ ਬਾਕੀ ਹੁਣ ਮੈਂ ਭਾਵੇਂ ਇੱਥੇ ਜਿੰਨੀ ਮਰਜ਼ੀ ਸੌਖੀ ਆ, ਜਦੋਂ ਮਾਂ ਪਿਓ ਹੀ ਔਖਾ ਹੋਵੇ ਨਾ, ਤੇ ਧਿਆਨ ਤੇ 24 ਘੰਟੇ ਮੇਰਾ ਵੀ ਇੱਥੇ ਹੀ ਰਹਿੰਦਾ ਵਾ।
ਇਹ ਤਾਂ ਗੱਲ ਹੈ ਹੀ ਆ, ਧੀਆਂ ਵਾਸਤੇ ਮਾਪੇ ਸੁਖੀ ਹੋਣ ਤਾਂ ਫੇਰ ਹੀ, ਪਿੱਛੇ ਦਾ ਬੜਾ ਦੁੱਖ ਹੁੰਦਾ। ਚਲੋ ਕੋਈ ਗੱਲ ਨਹੀਂ ਗੀ।
ਤੇ ਕੋਈ ਗੱਲ ਨਹੀਂ, ਮੇਰੀ ਨਾ ਬੇਬੇ ਨਾਲ ਵੀ ਗੱਲ ਕਰਾ ਦੇ, 2-3 ਦਿਨ ਹੋਏ ਗੱਲ ਨਹੀਂ ਹੋਈ। ਉਹਨਾਂ ਨਾਲ ਵੀ ਥੋੜ੍ਹੀ ਮੈਂ ਗੱਲਬਾਤ ਕਰ ਲੈਂਦੀ ਹਾਂ ਤੇ ਫਿਰ ਮੇਰਾ 1-2 ਦਿਨ ਚੰਗਾ ਲੰਘ ਜੂਗਾ।
ਬੇਬੇ ਤੇਰੀ ਤਾਂ ਉੱਧਰ ਆ, ਹੁਣ ਵੇਖਦਾ ਵਾਂ ਜੇ ਤੇ ਗੱਲ ਕਰ ਲੈਣਗੇ ਤੇ।
ਕੋਈ ਗੱਲ ਨਹੀਂ, ਇੱਦਾਂ ਹੀ ਤੁਰੇ ਜਾਓ ਹੌਲੀ ਹੌਲੀ।
ਉਹ ਵੇਖ ਲੈਣਾ ਵਾ।
ਆਹੋ, ਤੇ ਬਾਕੀ ਚਲੋ ਜੇ ਹੁਣ ਤੁਸੀਂ ਘਰ ਬੈਠੇ ਹੋ ਤੇ ਇਸ ਗੱਲ ਦੇ ਵਿੱਚ ਨਾ ਤੁਹਾਡੀ ਵੀ ਇੱਜ਼ਤ ਵਾ ਤੇ ਇਹਨਾਂ ਦੀ ਵੀ ਮਾੜੀ ਮੋਟੀ ਬਣੀ ਰਹੂਗੀ, ਨਹੀਂ ਤੇ ਲੋਕਾਂ ਨੇ ਇਹਨਾਂ ਨੂੰ ਬਾਹਰ ਨਿਕਲਣ ਜੋਗੇ ਛੱਡਣਾ ਨਹੀਂ, ਜਿੱਦਾਂ ਦੇ ਇਹਨਾਂ ਨੇ ਲੱਛਣ ਫੜੇ ਆ।
ਕੰਤੋ, ਏ ਕੰਤੋ, ਵਿੱਕੀ, ਆਵਾਜ਼ ਨਹੀਂ ਕੋਈ ਵੀ ਦੇਣ ਡਿਆ। ਮੈਂ ਉਹਦੀ ਗੇਟ ਜਾਣਾ, ਬਾਹਰੋਂ ਦੀ ਗੇਟ ਖੜਕਾਉਣਾ, ਵੇਖਦਾ।
ਹੁਣ ਕੁੜਮਾਂ ਜੁੜਮਾਂ ਵਾਲੇ ਹੋ ਤੁਸੀਂ, ਬੰਬੀ ਤੇ ਬੈਠੇ ਚੰਗੇ ਲੱਗਦੇ ਹੋ? ਇਹਨਾਂ ਨੂੰ ਇਹ ਨਹੀਂ ਦੀਦਾ ਵੀ ਇਹਦੇ ਵਿੱਚ ਤੁਹਾਡੇ ਨਾਲੋਂ ਇਹਨਾਂ ਦੀ ਜ਼ਿਆਦਾ ਬਿਸਤੀ ਆ। ਇਹਨਾਂ ਦੇ ਰਿਸ਼ਤੇਦਾਰਾਂ ਨੇ ਗਾਂਹ ਜਾ ਕੇ ਇਹਨਾਂ ਨੂੰ ਜੀਣ ਨਹੀਂ ਦੇਣਾ।
ਚਲੋ ਮਰਜ਼ੀ ਇਹਨਾਂ ਦੀ ਆ, ਕੀ ਕਰਨਾ। ਹਾਂ ਪੁੱਤ, ਡਿਆ ਵਾਂ ਮਾਰਨ, ਖੜਕਾਉਣਾ ਗੇਟ ਭਲਾ। ਵਿੱਕੀ,
ਪੱਖਾ ਕਾਹ ਤੋਂ ਬੰਦ ਕਰਤਾ ਵਾ?
ਪੱਖਾ ਬੰਦ ਦਾ ਤੇ ਮਾਤਾ ਤੈਨੂੰ ਝੱਟ ਪਤਾ ਲੱਗ ਗਿਆ। ਉਹ ਬਾਹਰ ਕੋਈ ਬੂਹਾ ਖੜਕਾਉਣ ਡਿਆ, ਉਹ ਨੀ ਤੇਰੇ ਕੰਨੀ ਆਵਾਜ਼ ਪਈ। ਜਾ ਵੇਖ ਕੌਣ ਬੂਹਾ ਖੜਕਾਉਣ ਡਿਆ ਆ, ਕਿੰਨੇ ਅੱਤ ਚੁੱਕੀ ਐ ਇੰਨੀ। ਮਾਸਾ ਸਬਰ ਵੀ ਕਰ ਲਓ, ਬੂਹਾ ਭੰਨ ਦੇਣਾ ਓਦਾਂ ਹੀ ਇਹਨਾਂ ਨੇ।
ਉਹ ਕਿੱਥੇ ਮਰ ਗਏ ਸਾਰੇ? ਬੂਹਾ ਤੇ ਖੋਲ ਦਿਓ।
ਅੰਦਰਾਂ 'ਚ ਵੜ ਵੜ ਬਹਿ ਜਾਂਦੇ, ਇਹਨਾਂ ਨੂੰ ਕੀ ਲੋੜ ਆ ਆਵਾਜ਼ਾਂ ਦੇਣ ਦੀ।
ਆ ਲੈ, ਕੁੜੀ ਤੇਰੀ ਦਾ ਬਾਹਰੋਂ ਫੋਨ ਆਉਣ ਡਿਆ, ਇਹ ਤੇ ਗੱਲ ਕਰਕੇ ਤੇ ਕੰਨ ਥਾਣੀ ਫੜਾ ਦੀ ਮੈਨੂੰ।
ਆ ਜਾਓ। ਹਾਂ, ਆਉਣਾ ਨੀ ਗਾ?
ਨਹੀਂ, ਮੈਂ ਨਹੀਂ ਗਾ ਆਉਣਾ, ਤੇ ਉਧਰ ਫੜਾ ਦੀ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਵਾ? ਆਪਣੇ ਵੀ ਠੀਕ ਵਾ, ਜਿਹੜਾ ਟਾਈਮ ਪਾਸ ਹੋਣ ਡਿਆ।
ਅੱਛਾ, ਕੁੜੀ ਦਾ ਫੋਨ ਆਇਆ ਆ, ਕਹਿੰਦੀ ਹੋਣੀ ਆ ਨਾ ਗੱਲ ਕਰਨੀ ਆ। ਇਹਨੂੰ ਵੀ ਆਖਰੀ ਆਈ ਰਹਿੰਦੀ ਆ ਦੁਪਹਿਰੇ ਫੋਨ ਲਾਉਣ ਦੀ। ਹੁਣ ਤੇ ਬਸ ਆਈਓ ਕੁਛ ਹੋਣਾ, ਇਹਨੇ ਦੁਪਹਿਰੇ ਫੋਨ ਲਾਇਆ ਕਰਨਾ, ਭਾਪੇ ਨੇ ਖੁੜ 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 ਕਰਦੇ ਰਿਹਾ ਕਰਨਾ। ਹੁਣ ਕਿਤੇ ਚੱਜ ਨਾਲ ਇਹਨਾਂ ਨੇ ਸਨਮਾਨ ਵੀ ਨਹੀਂ ਕਰਨ ਦੇਣਾ ਦੋਵਾਂ ਜੀਆਂ ਨੇ।
ਉਹ ਤੇ ਗੱਲ ਵਾ, ਤੇ ਮੈਨੂੰ ਤੇ ਸੁਣਿਆ ਹੀ ਨਹੀਂ, ਤੇ ਉਹ ਸਗੋਂ ਕਾਹਲੇ ਪੈਣ ਡਏ ਸੀ ਵੀ ਕਿੱਥੇ ਵੜ ਗਏ ਈ ਓ। ਹੋਰ? ਹਾਂ, ਠੀਕ ਠਾਕ ਆ। ਤੂੰ ਸੁਣਾ ਪੁੱਤ, ਤੂੰ ਠੀਕ ਵਾ? ਹਾਂ।
ਪਹਿਲੋਂ ਜਦੋਂ ਕੁੜੀ ਦਾ ਫੋਨ ਆਉਂਦਾ ਹੁੰਦਾ ਸੀ, ਚਲੋ ਇਕੱਠੇ ਬਹਿ ਕੇ ਤੇ ਗੱਲਾਂ ਬਾਤਾਂ ਕਿੰਨਾ ਕਿੰਨਾ ਚਿਰ ਹੀ ਕਰਦੇ ਰਹਿੰਦੇ ਹੁੰਦੇ ਸੀ। ਹੁਣ ਇਹਨਾਂ ਹੋਰ ਹੀ ਰੱਪੜ ਪਾਤਾ, ਕਦੀ ਕੰਧੋਂ ਪਾਰ ਉਹ ਬੰਨੇ ਤੇ ਕਦੀ ਐ ਬੰਨੇ। ਉੱਤੋਂ ਕਹਿਰ ਦੀ ਗਰਮੀ ਆ, ਇੱਕ ਜੇ ਆਵਾਜ਼ ਮਾਰਨੀ ਤੇ ਇਹਨਾਂ ਕਿਹੜੀ ਛੇਨਾ ਆਵਾਜ਼ ਦੇ ਦੇਣੀ ਹੁੰਦੀ ਆ। ਜੇ ਬੂਹਾ ਖੜਕਾਈਏ ਤੇ ਬੂਹਾ ਖੋਲਦੇ ਨਹੀਂ, ਅੱਗੋਂ ਰੌਲਾ ਪਾਉਂਦੇ ਆ। ਮੇਰੇ ਭਾ ਦਾ ਸਗੋਂ ਵੱਖਰਾ ਹੀ ਜੱਬ ਪੈ ਗਿਆ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਤੇ ਫਿਕਰ ਨਾ ਕਰਿਆ ਕਰ ਤੂੰ। ਜਿੰਨਾ ਤੂੰ ਫਿਕਰ ਕਰਦੀ ਆ, ਜੇ ਇਹ ਕਰਦੇ ਪੁੱਤ ਤੇ ਫੇਰ ਸਾਨੂੰ ਕਾਹਦਾ ਕੋਈ ਫਿਕਰ ਸੀ, ਸਾਨੂੰ ਤਾਂ ਕੋਈ ਘਾਟ ਹੀ ਨਹੀਂ ਸੀਗੀ। ਕਿੱਦਾਂ ਤੇਰੇ ਸਾਹਮਣੇ ਜੰਮੇ ਤੇ ਕਿੱਦਾਂ ਪਾਲੇ ਤੇ ਕਿੱਦਾਂ ਹੁਣ ਸਾਨੂੰ ਧੱਕੇ ਦੇਣ ਡਏ ਆ ਇਹ। ਜਿਨ੍ਹਾਂ ਦੇ ਮਾਂ ਪਿਓ ਹੁੰਦੇ ਨੀਗੇ ਉਹ ਆ, ਜਿਨ੍ਹਾਂ ਦੇ ਹੁੰਦੇ ਨੀ ਉਹ ਲੋਕੀ ਤਰਸਣ ਡਏ ਆ ਵੀ ਸਾਡੇ ਘਰ ਵੀ ਸਿਆਣੇ ਹੋਣ, ਤੇ ਜਿਨ੍ਹਾਂ ਦੇ ਘਰੀ ਸਿਆਣੇ ਆ ਉਹ ਧੱਕੇ ਦੇਣ ਡਏ ਆ। ਸਤਾ ਹੀ ਆ ਕਿ ਆਈ ਵਿਚਾਰੀ ਭੱਜੀ ਉਸੇ ਵੇਲੇ ਤੇ ਉਦਾਂ ਹੀ ਕਿਸੇ ਨੇ ਚਾਹ ਨੀ ਘੁੱਟ ਪੁੱਛੀ। ਚੱਲ ਠੀਕ ਆ, ਚੰਗਾ ਪੁੱਤ, ਫਿਕਰ ਨਾ ਕਰਿਆ ਕਰ। ਚੱਲ ਵੇਖ ਲਾਂਗੇ। ਠੀਕ, ਚੱਲ ਠੀਕ ਆ, ਚੰਗਾ ਕਵਾਂਗੇ ਭਲਾ। ਸਤਿ ਸ਼੍ਰੀ ਅਕਾਲ। ਕਵਲ ਦੇ ਪਾਪਾ ਆ ਫੜ ਲਓ ਫੋਨ।
ਹਾਂ ਲਿਆ। ਹੋ ਗਈ ਧੀ ਨਾਲ ਗੱਲ, ਮਨ ਹੌਲਾ ਹੋਇਆ ਕਿ ਨਹੀਂ? ਫੋਲ ਲਿਆ ਦੁੱਖ ਸੁੱਖ ਧੀ ਦੇ ਨਾਲ।
ਫੋਲਣਾ ਹੀ ਇਹੋ ਤੇ ਵਿਚਾਰੀ ਸੁਣਦੀ ਆ, ਤੇ ਜੇ ਇਹਨੂੰ ਵੀ ਨਾ ਦੱਸੀਏ ਤੇ ਹੋਰ ਅਸੀਂ ਕਿਹਨੂੰ ਦੱਸਣਾ? ਜੇ ਬਾਹਰੋਂ ਸੁਣੇ ਤੇ ਫੇਰ ਸਾਡੇ ਉਹ ਦੁਆਲੇ ਹੁੰਦੀ ਆ।
ਭਾਵੇਂ ਉਹ ਪਰਦੇਸਾਂ 'ਚ ਬੈਠੀ ਆ, ਉਹਨੂੰ ਕਿਹੜਾ ਠੰਡਾ ਕੱਢਦਾ ਵਾ, ਗੱਲਾਂ ਸੁਣ ਕੇ ਦੁਖੀ ਹੁੰਦੀ ਆ। ਇਹ ਹਾਲਾਤ ਨੇ ਤੇ ਦੁਖੀ ਬੜਾ ਕੀਤਾ, ਕਰੀਏ ਕੀ? ਦੁਆਲੇ ਤੋਂ ਨਾਪੇ ਹੋਣਾ ਜਦੋਂ ਅਸੀਂ ਕਈ ਗੱਲਾਂ ਦਾ ਲੁਕਾ ਰੱਖ ਜਾਂਦੇ ਆ। ਕੱਪੜੇ ਵੇਖਾਂ, ਕੱਪੜੇ ਵੇਖ ਕਿੱਦਾਂ ਸਵਾਰੇ ਬਣਾਏ ਆ, ਜਿੱਦਾਂ ਪ੍ਰੈਸ ਕਰਕੇ ਰੱਖੇ ਹੁੰਦੇ ਵੇਖ। ਇੱਦਾਂ ਤੇ ਪ੍ਰੈਸ ਵੀ ਨਹੀਂ ਕਰਦੇ ਜਿੱਦਾਂ ਉਹਨੇ ਐਨ ਕਿਤੇ ਭੰਨ ਨਹੀਂ ਪੈਣ ਦਿੱਤਾ, ਸਵਾਰ ਕੇ ਰੱਖੇ ਆ। ਅੱਗੇ ਵੇਖੋ ਹੁਣ ਕਿੱਦਾਂ ਦੇ ਮਿਲਿਆ ਕਰਦੇ ਆ, ਵੇਖ ਲਾਂਗੇ। ਤੇਲ ਵੇਖਦਾ ਕਿੱਥੇ ਰੱਖਿਆ ਕਿਤੇ। ਨਹੀਂ ਹੈਗਾ। ਉਹ ਕਵਲ, ਉਹ ਬਾਹਰ ਆ ਕੇ ਮੇਰੀ ਗੱਲ ਸੁਣ।
ਇੱਕ ਤੇ ਆ ਬੁੱਢੇ ਨੂੰ ਚੈਨ ਹੀ ਨਹੀਂ ਹੈਗਾ ਦੁਪਹਿਰੇ, ਪਤਾ ਨਹੀਂ ਕਾਹਦੀ ਨੇਰੀ ਲਿਆਂਦੀ ਆ। ਕਵਲ,
ਹੂੰ।
ਸੁਣਦਾ ਨਹੀਂ ਆ? ਉਹ ਬਾਹਰ ਵਾਜਾਂ ਤੇ ਵਾਜਾਂ ਮਾਰੀ ਜਾਂਦੇ ਆ ਪਾਪਾ ਜੀ। ਗੱਲ ਸੁਣ।
ਓਏ, ਤੈਨੂੰ ਨਹੀਂ ਸੁਣ ਡਿਆ? ਜਾ ਸੁਣ ਕੇ ਆ ਗੱਲ ਕੀ ਕਹਿਣ ਡਿਆ।
ਉਹ ਵਿਚਾਰਾ ਆਪਣਾ ਕੰਮ ਕਰਨ ਡਿਆ, ਪੜ੍ਹਾਈ ਕਰਨ ਡਿਆ, ਤੁਸੀਂ ਸੁੱਤੇ ਆ ਵਿਹਲੇ, ਤੁਸੀਂ ਨਹੀਂ ਜਾ ਸਕਦੇ? ਜਾ ਕੇ ਸੁਣੋ ਗੱਲ। ਮੁੰਡੇ ਨੂੰ ਤੇ ਬਸ ਘੜੀ ਪੈਣ ਹੀ ਨਹੀਂ ਦੇਣਾ ਹੁੰਦਾ ਵੀ ਜੇ ਬੈਠਾ ਵਾ ਪੜ੍ਹਨਾ ਤੇ ਉਹਨੂੰ ਪੜ੍ਹਨ ਦੀਏ।
ਆਹੋ ਕੇ।
ਤੈਨੂੰ ਆਖਿਆ ਮੇਰੀ ਗੱਲ ਸੁਣ, ਅੰਦਰੇ ਵੜਿਆ ਏਸੀ ਚੋਂ ਨਿਕਲਿਆ ਬਾਹਰ ਕਿਤੇ।
ਹਾਂਜੀ ਪਾਪਾ ਜੀ, ਕੀ ਕੰਮ ਆ? ਆਵਾਜ਼ਾਂ ਮਾਰਨ ਡਏ ਸੀ, ਦੱਸੋ।
ਉਹ ਤੇਲ ਫੜਾ, ਮੈਂ ਨਹਾਉਣਾ ਵਾ।
ਤੇਲ ਚਲੋ ਤੁਸੀਂ, ਮੈਂ ਲੈ ਕੇ ਆਉਣਾ। ਸੰਦੀਪ ਓਏ, ਉਹ ਤੇਲ ਕਿੱਥੇ ਆ? ਪਾਪਾ ਤੇਲ ਮੰਗਣ ਡਿਆ।
ਇੱਥੇ ਕਿਤੇ ਪਿਆ ਹੋਣਾ, ਵੇਖ ਕੇ ਦੇ ਦੋ।
ਕਿੱਥੇ ਆ? ਇੱਥੇ ਕਿਤੇ
ਹੈ ਰਸੋਈ 'ਚ ਵੇਖ ਲਓ ਜਾਂ ਇੱਥੇ ਬਾਰੀਆਂ ਬੂਰੀਆਂ 'ਚ ਪਿਆ ਹੋਣਾ ਵਾ।
ਪਾਪਾ ਜੀ, ਮੈਂ ਲਿਆ ਕੇ ਦਿੰਦਾ ਤੇਲ।
ਲਿਆ ਹੈ ਛੇਤੀ, ਮੈਂ ਵੀ ਨਹਾ ਕੇ ਤੇ ਪਾਵਾਂ ਕੱਪੜੇ।
ਪਾਪਾ ਜੀ, ਆ ਲਓ।
ਉਹ ਰੱਬ ਦਾ ਵਾਸਤਾ, ਮੈਂ ਤੇਲ ਨਾਲ ਨਹਾਉਣਾ ਨੀਗਾ, ਮੈਂ ਪਾਣੀ ਨਾਲ ਨਹਾਉਣਾ, ਮਾਥਾ ਮਲਣ ਵਾਸਤੇ ਲਿਆ। ਕੌਲੀ ਗਾਲੀ ਚ ਪਾ ਲਿਆ ਨਹੀਂ ਤੇ।
ਆ ਲਓ।
ਉਹ ਤੈਨੂੰ ਕੁੱਤੇ ਖਾਣੀ ਕਰਾਉਣ ਦੀ ਆਦਤ ਨਹੀਂ ਪਈ ਆਪਣੀ, ਤੂੰ ਕਰਾਉਣੀ ਹੈ, ਨਾਲ ਮੇਰੀ ਵੀ ਕਰਾਏਗਾ। ਭਰ ਕੇ ਲਾਇਆ ਕੌਲੀ, ਮੈਂ ਕਰਨਾ ਇੰਨਾ ਤੇਲ ਓਏ?
ਪਹਿਲਾਂ ਬੋਤਲ ਲਿਆਂਦੀ, ਤੁਹਾਨੂੰ ਉਹ ਵੀ ਪਸੰਦ ਨਹੀਂ ਆਈ। ਹੁਣ ਕੌਲੀ 'ਚ ਲਿਆਂਦਾ, ਤੁਹਾਨੂੰ ਉਹ ਵੀ ਪਸੰਦ ਨਹੀਂ ਆਇਆ। ਆਪੇ ਤਾਂ ਤੁਸੀਂ ਆਖਿਆ ਕੌਲੀ 'ਚ ਪਾ ਕੇ ਲਿਆ।
ਤੇ ਕੌਲੀ 'ਚ ਮਾਥਾ ਕਿ ਲਿਆਉਣਾ, ਮਲਣਾ ਸੀ ਮੈਂ ਕਿ ਮੈਂ ਸਿਰ 'ਚ ਪਾਉਣਾ ਏ?
ਮੇਰੇ ਵੱਲੋਂ ਜਿੱਥੇ ਮਰਜ਼ੀ ਪਾਓ।
ਇੰਨੇ ਚਿਰ ਨੂੰ ਤਾਂ ਮੈਂ ਉੱਦਾਂ ਨਹਾ ਕੇ ਵਿਹਲੇ ਹੋ ਜਾਣਾ ਸੀ। ਕੁਛ ਨਹੀਂ ਇਹ ਮੁੰਡੇ ਦਾ ਹਾਲ।
ਮੰਮੀ ਜੀ।
ਹੂੰ।
ਏਦਾਂ ਕਰੋ, ਉੱਠੋ ਹਾਂ, ਉੱਠ ਕੇ ਚਾਹ ਬਣਾਓ। ਚਾਹ ਪੀਣ ਨੂੰ ਜੀ ਕਰਨ ਡਿਆ ਵਾ, ਵਾਸੀਆਂ ਆਉਣ ਡੀਆਂ।
ਬਣਾ ਦਿੰਨੀ ਆ। ਟਾਈਮ ਕਿੰਨਾ ਹੋਇਆ?
4 ਵੱਜ ਗਏ ਆ।
4 ਵੱਜ ਗਏ ਆ।
ਹਾਂਜੀ, ਉੱਠੋ ਉੱਠੋ, ਛੇਤੀ ਬਣਾ ਦਿਓ।
ਬਾਹਰ ਤੇ ਗਰਮੀ ਵੀ ਬੜੀ ਲੱਗਦੀ ਆ। ਚੱਲ ਕੋਈ ਨਹੀਂ, ਜਾਨੀ ਆ।
ਹਾਏ ਹਾਏ, ਆਹ ਕਿਹਦਾ ਕੰਮ ਹੋਇਆ? ਹਾਂ, ਇਹ ਬੰਦੇ ਨੇ ਵੀ ਨਾ ਸਹੁੰ ਖਾਧੀ ਆ ਵੀ ਕੋਈ ਸਿੱਧਾ ਕੰਮ ਨਹੀਂ ਕਰਨਾ ਜ਼ਿੰਦਗੀ ਦੇ ਵਿੱਚ, ਸਾਰੇ ਹੀ ਪੁੱਠੇ ਕਰਨੇ ਆ ਤੇ ਮੇਰੇ ਵਾਸਤੇ ਮੈਨੂੰ ਸਤਾ ਦੇਣਾ ਵਾ ਬਸ, ਹੋਰ ਨਹੀਂ ਕੋਈ ਗੱਲ। ਉਹੋ ਜਿਹਾ ਇਹਨਾਂ ਦਾ ਬੁੱਢਾ ਆ ਜਿਹਨੇ ਤੇਲ ਮਲ ਕੇ ਪਤਾ ਨਹੀਂ ਕਿਹੜੀ ਛਿੰਝੇ ਜਾਣਾ ਆ ਘੁਲਣ। ਪਹਿਲਾਂ ਤਾਂ ਮੈਂ ਇਲਾਜ ਕਰਕੇ ਆਵਾਂ, ਚਾਹ ਤੇ ਮੈਂ ਬਾਅਦ ਚੋਂ ਬਣਾਉਣੀ ਆ। ਕਵਲ, ਕਵਲ!
ਹਾਂ।
ਕੀ ਹਾਂ? ਰਸੋਈ 'ਚ ਕੀ ਕੀਤਾ ਆ?
ਕੀ ਕੀਤਾ ਆ?
ਸਾਰਾ ਤੇਲ ਸਲਫ ਦੇ ਉੱਤੇ ਡੋਲਿਆ ਵਾ।
ਮੈਂ ਨਹੀਂ ਡੋਲਿਆ ਤੇਲ।
ਹੋਰ ਤੇਰੇ ਪਾਪੇ ਨੇ ਡੋਲ ਦਿੱਤਾ ਆ, ਤੂੰ ਨਹੀਂ ਡੋਲਿਆ? ਤੇ ਜਦੋਂ ਮੈਂ ਕਿਹਾ ਸੀ ਕਿ ਇੱਥੇ ਕਿਤੇ ਪਿਆ ਹੋਣਾ ਵੇਖ ਕੇ ਦੇ ਦੋ, ਸ਼ੀਸ਼ੀ ਨਹੀਂ ਦਿੱਤੀ ਜਾਂਦੀ।
ਮੈਨੂੰ ਲੱਭੀ ਨਹੀਂ ਸ਼ੀਸ਼ੀ।
ਸ਼ੀਸ਼ੀ ਨਹੀਂ ਲੱਭੀ ਤੇ ਬੋਤਲ ਲੁੱਦ ਕੇ ਦੇਤੀ ਹਨਾ। ਮੇਰੇ ਕਰਮਾਂ 'ਚ ਸਤਾ ਰੱਖਿਆ, ਮੇਰੇ ਕਰਮਾਂ 'ਚ ਵੀ ਇਹ ਸਫਾਈਆਂ ਕਾਹਤੋਂ ਕਰਕੇ ਵਿਹਲੀ ਹੋ ਕੇ ਬੈਠੀ ਰਹਿੰਦੀ ਆ, ਇਹ ਬਸ ਸਾਰਾ ਦਿਨ ਘੀਸਾ ਘਸਾਈ ਸਫਾਈਆਂ ਦੀ ਕਰਦੀ ਰਿਹਾ ਕਰੇ।
ਮੈਨੂੰ ਨਹੀਂ ਪਤਾ। ਡੁੱਲ ਗਿਆ ਹੋਣਾ ਥੋੜਾ ਜਿਹਾ, ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਸਫਾਈ।
ਉਹੋ ਜਿਹਾ ਪਾਪਾ, ਪਤਾ ਨਹੀਂ ਤੇਲ ਲਾ ਕੇ ਇਹ ਉਮਰੇ ਕਿਹੜੀ ਭਲਵਾਨੀ ਲੜਨੀ ਆ ਤੁਸੀਂ, ਕਿਹੜੀ ਛਿੰਝੇ ਜਾਣਾ ਵਾ ਜਿੱਥੇ ਤੁਹਾਡਾ ਨਾਂ ਲਿਖਿਆ ਵਾ ਕਿ ਬੁੜੇ ਤੁਹਾਡੇ ਨੇ ਘੋਲ ਕਰਨਾ ਵਾ ਆ ਕੇ।
ਤੇਲ ਹੀ ਮਾਸਾ ਲਾ ਲਿਆ, ਇੰਨਾ ਚਿਣਕਣ ਕਰ ਤੋਂ ਡਈ ਆ। ਜੇ ਡੁੱਲ ਗਿਆ ਮਾਸਾ, ਉੱਥੇ ਸਫਾਈ ਹੋ ਜਾਂਦੀ, ਹੋਰ ਕੀ ਹੋ ਜਾਊਗਾ?
ਸਫਾਈ ਹੋ ਜੂਗੀ, ਹੋਰ ਕੀ ਹੋ ਜੂਗਾ? ਨੌਕਰਾਣੀਆਂ ਰੱਖ ਕੇ ਦਿੱਤੀਆਂ ਵਾ? ਮੇਰੇ ਕੋਲ ਨਹੀਂ ਸਫਾਈਆਂ ਹੁੰਦੀਆਂ। ਲਾ ਕੇ ਤੇਲ ਮੁੜ ਕੇ ਲੇਟੇ ਮਾਰਦੇ ਜੇ ਬੈੱਡਾਂ ਤੇ ਆ ਕੇ, ਤਾਂ ਸਾਰਾ ਤੇਲ ਜਿਹੜਾ ਮੁੜ ਕੇ ਚਾਦਰਾਂ ਨੂੰ ਲੱਗਦਾ, ਗੋਡੇ ਗੋਡੇ ਬੋ ਆਉਂਦੀ ਆ ਮੁੜ ਕੇ ਘਰ ਦੇ ਵਿੱਚੋਂ।
ਆਹ ਇੱਕ ਨੌਕਰ ਦਿੱਤਾ ਤਾਂ ਹੈਗਾ, ਕਰ ਦਿੰਦਾ ਸਫਾਈ, ਰੌਲਾ ਕਾਹਤੋਂ ਪਾਈ ਜਾਂਦੀ ਆ? ਜੇ ਹੁਣ ਸਾਨੂੰ ਸ਼ੁਰੂ ਤੋਂ ਆਦਤ ਪਈ ਆ ਤੇਲ ਲਾਉਣ ਦੀ, ਤੇ ਕੀ ਆਖਰ ਆ ਗਈ ਆ ਕੋਈ?
ਜੇ ਤੇਲ ਲਾਉਣਾ ਵਾ ਨਾ ਤੇ ਫੇਰ ਲਾ ਕੇ ਤੇ ਬਾਹਰ ਰੁੱਖਾਂ ਥੱਲੇ ਮੰਜੀ ਤੇ ਲੰਮੇ ਪੈਣਾ, ਇੱਥੇ ਨਹੀਂ ਜੇ ਮੈਂ ਲੰਮੇ ਪੈਣ ਦੇਣਾ। ਇੱਕ ਤੇ ਇੰਨਾ ਮਹਿੰਗੇ ਭਾਅ ਦਾ ਤੇਲ ਆਉਂਦਾ, ਤੇਲ ਕਿਹੜਾ ਸਸਤਾ ਵਾ? ਆ ਤੜਕੇ ਨਾਲੋਂ ਵੱਧ ਤੇ ਇਹਨਾਂ ਦੇ ਸਰੀਰਾਂ ਨੂੰ ਲੱਗਾ ਹੁੰਦਾ ਵਾ, ਬਾਅਦ ਚੋਂ ਆਖਣਾ ਸਾਡੇ ਤੇ ਖਰਚਾ ਹੀ ਕੋਈ ਨਹੀਂ ਆ।
ਮੰਮੀ, ਤੁਸੀਂ ਵੀ ਉਹ ਨਿੱਕੇ ਨਿੱਕੇ ਜਿਹੇ ਲੋਕ ਜੇ ਲਾ ਕੇ ਰੱਖਿਆ ਕਰੋ ਹਾਂ। ਡੈਡੀ ਦਾ ਤੇ ਤੁਹਾਨੂੰ ਪਤਾ ਹੀ ਆ ਜਿੱਦਾਂ ਦੇ ਹੈਗੇ ਆ। ਚੱਲ ਐਵੇਂ ਨਾ ਹੁਣ ਤੁਸੀਂ ਖਪੀ ਜਾਓ, ਇੱਥੇ ਇਹੋ ਕੁਝ ਹੀ ਰਹਿਣਾ ਵਾ। ਜਾਓ ਜਾ ਕੇ ਚਾਹ ਬਣਾਓ, ਆਪੇ ਡੈਡੀ ਕਰੂਗਾ ਕਿ ਸਾਫ ਜਿੰਨੇ ਤੇਲ ਡੋਲਿਆ ਵਾ।
ਡੈਡੀ ਨੇ ਕਰਨਾ ਵਾ ਸਾਫ਼, ਇਹਦੇ ਕੋ ਹੋਰ ਜਿੰਨਾ ਵੀ ਖਲਾਰਾ ਪਵਾਉਣਾ ਨਾ ਉਹ ਕਹਿ ਪਾ ਦੂਗਾ।
ਮਾਂ ਨੇ ਵੀ ਆਪਣੀ ਆਈ ਟ੍ਰੇਨਿੰਗ ਨੂੰ ਦੇਤੀ ਆ, ਕਿੱਦਾਂ ਕੁੱਤੇ ਵਾਂਗੂ ਭੌਂਕਦਾ ਏ। ਉਹ ਜਾ ਤੂੰ ਵੀ ਜਾ ਕੇ ਸਫਾਈ ਕਰ ਲੈ, ਹੋਰ ਤੇਰੀ ਅੱਗੇ ਸਾਫ ਸਫਾਈ ਹੋਰ ਨਾ ਆ ਜੇ। ਮੈਨੂੰ ਪੁਆੜੇ ਨੂੰ ਫੜਿਆ ਤੁਸੀਂ ਵਿੱਚ।